ਹਾਂਜੀ, ਕੀ ਹਾਲ ਚਾਲ? ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਦਿਨ ਦੀ। ਦਿਨ ਦੀ ਸ਼ੁਰੂਆਤ ਤਾਂ ਹੋ ਚੁੱਕੀ ਹੈ ਆਪਣੀ, ਰੈਡੀ ਸ਼ੈਡੀ ਹੋ ਕੇ ਆਪਾਂ ਨੀਚੇ ਆ ਗਏ ਹਾਂ। ਮਾਰਨਿੰਗ ਮਾਰਨਿੰਗ ਵਲੌਗ ਦੀ ਸਟਾਰਟਿੰਗ ਆਪਾਂ ਉੱਪਰ ਤਾਂ ਨਹੀਂ ਕਰ ਸਕੇ ਹੈਗੇ ਕਿਉਂਕਿ ਬੱਚਿਆਂ ਦੇ ਹੈੱਡ ਵਾਸ਼ ਕਰਨੇ ਸੀ, ਅੱਜ ਸੰਡੇ ਸੀਗਾ, ਕਾਫੀ ਸਾਰਾ ਕੰਮ ਸੀ, ਸਾਰਾ ਮੁਕੰਮਲ ਕਰਕੇ ਆਪਾਂ ਆ ਗਏ ਹਾਂ ਨੀਚੇ। ਹੁਣ ਕਰੀਏ ਬ੍ਰੇਕਫਾਸਟ, ਉਸ ਤੋਂ ਬਾਅਦ ਦੇਖਦੇ ਹਾਂ ਕੀ ਕਰਨਾ ਹੈ। ਜੋਬਨ ਨੂੰ ਸਵੇਰੇ ਨੀਚੇ ਆਉਂਦੇ ਸਾਰ ਖੇਡਣ ਦਾ ਕੰਮ ਛਿੜ ਜਾਂਦਾ ਵਿਚਾਰੇ ਨੂੰ। ਪੜ੍ਹਨਾ ਭਾਈ ਸਾਹਿਬ, ਕੱਲ ਪੇਪਰ ਹੈ। ਕਾਹਦਾ ਪੇਪਰ ਹੈ? ਹਿੰਦੀ ਦਾ। ਓਕੇ।
ਸਾਰੀਆਂ ਨੇ ਆਣਾ ਉੱਪਰ।
ਇੱਧਰ ਪਾਤਾ ਮੱਛੀਆਂ ਨੂੰ ਖਾਣਾ, ਬ੍ਰੇਕਫਾਸਟ।
ਉਹ ਦੇਖੋ, ਭੁੱਖ ਲੱਗੀ ਹੋਈ ਆ ਉਹਨਾਂ ਨੂੰ।
ਬ੍ਰੇਕਫਾਸਟ। ਉਹ ਕਿਵੇਂ ਆਉਂਦੀਆਂ ਨੇ, ਉਹ ਦੇਖੀ ਦਾਣਾ ਜਿਹਾ ਕਿਵੇਂ ਚੱਕ ਕੇ ਲੈ ਜਾਂਦੀ ਹੈ।
ਹਾਂ, ਇੱਕ ਦੂਜੇ ਨੂੰ ਦੱਸ ਦੇਣਾ, ਦੇਖੀ ਸਾਰੀਆਂ ਉੱਪਰ ਆ ਜਾਣਾ।
ਇੱਕ ਦੂਜੀ ਨੂੰ ਦੱਸ ਦੇਣਾ, ਚੁਗਲੀਆਂ ਕਰਨਗੀਆਂ ਹੁਣ।
ਚੁਗਲੀਆਂ ਕਰਦੇ ਨੇ।
ਅੱਜ ਫੇਰ ਲੱਗ ਰਹੇ ਨੇ ਬੂਟੇ। ਆਹੋ, ਸੋਹਣੇ ਤਾਂ ਲੱਗਦੇ ਹੁੰਦੇ ਨੇ ਫੁੱਲ ਫੁੱਲ ਜੇ ਹਨਾ, ਪਰ ਇਹ ਚੱਲਦੇ ਤਾਂ ਮੈਨੂੰ ਲੱਗਦਾ ਮਹੀਨਾ ਖੰਡੇ ਹੋਣਗੇ ਹਨਾ ਆਹ ਫੁੱਲ ਜੇ।
ਕਿਹੜੇ ਬਣੇ? ਇਹ ਹਾਂ ਵਾ ਆਪਣੇ ਵਾਲੇ ਵੀ ਸੁੱਕ ਜਾਣੇ ਭੈਣੇ ਜਾ ਕੇ ਇਹਨਾਂ ਨੇ।
ਆ ਵੀ ਇਹਦੇ ਆਪਣੇ ਸਾਰੇ ਸੁੱਕਣਗੇ ਹਨਾ ਹੁਣ
ਕਿਹੜੇ? ਹਾਂਜੀ, ਆਹ ਸੁੱਕਣਗੇ।
ਫੁੱਲਾਂ ਫਾਲਾਂ ਵਾਲੇ।
ਹਾਂ, ਸਾਰੇ ਸੁੱਕ ਜਾਣੇ।
ਫਿਰ ਇਹਨਾਂ 'ਚ ਵੀ ਗਮਲੇ 'ਚ ਪਾਵੇਂ ਕਰਵਾ ਦੇਣੇ ਨੇ ਬਾਅਦ 'ਚ ਜਾਂ ਸੁੱਕ ਗਏ। ਇਹ ਵਧੀਆ ਸਦਾ ਬਹਾਰ ਜੀ। ਲਓ ਵੀ ਬੂਟੇ ਲੱਗ ਗਏ ਆਪਣੇ, ਬਹੁਤ ਸੋਹਣੇ ਲੱਗਦੇ ਨੇ। ਹੁਣ ਇਹਨਾਂ 'ਚ ਪਾਈਏ ਆਪਾਂ ਪਾਣੀ।
ਸੀਟ ਵਿਖਾ ਥੱਲੇ ਦੇ ਵਿੱਚ ਵੀ ਸਾਹਮਣੇ।
ਆਹ ਲਈ ਆ ਨਵੀਂ ਗੱਡੀ, ਇਹਦਾ ਨਾਮ ਕੀ ਆ? ਗੋਲਡ।
ਨਾਮ ਹੈਪੀ।
ਗੋਲਡ AC gold.
ਹੈਪੀ ਆ, ਹੈਪੀ।
ਕੀ ਆ ਇਹਦਾ ਨਾਮ?
ਹੈਪੀ।
ਨੋ।
ਉਹ ਹੱਥ ਲੱਗ ਗਈ ਇਹ, ਇਹਨੂੰ ਤਾਂ ਜੀ ਨਹੀਂ ਹੋਇਆ ਕਹਿੰਦਾ ਮੈਂ ਜਾਣਾ ਹੀ ਨਹੀਂ ਕੋਈ।
ਲੈ, ਇਹਨਾਂ ਨਵੀਂ ਗੱਡੀ ਦਾ ਚਾਅ ਬਿਨਾ ਬਾਡੀ ਲਵਾਈ ਲੋਡ ਕਰਨ ਲੱਗੇ ਪਏ ਨੇ।
ਇਹ ਟੈਂਕੀ ਕਰਾ ਲੈਂਦਾ।
ਉਨਾ ਹੀ ਖਰਚਾ ਜੇ 10 ਲੈ ਲੈਂਦਾ, ਐਂਟਰਾ 10 ਲੈ ਲੈਂਦਾ, ਉਹਦਾ ਵੀ ਇੰਨੀ ਖਰਚਾ, ਉਹਦਾ ਵੀ ਇੰਨਾ ਹੀ ਆ, ਤੇਰਾ ਵਹਿਮ ਆ। ਬੀਬੀ
ਵਹਿਮ ਤਾਂ ਇਹਨੂੰ ਬਹੁਤ ਰਹਿੰਦਾ, ਹਰੇਕ ਚੀਜ਼ਾਂ ਦਾ ਵਹਿਮ ਰਹਿੰਦਾ ਇਹਨੂੰ।
ਮੈਂ ਕਿਹਾ ਸੀਗਾ ਵਾ ਨਹੀਂ ਲੈਣੀ, ਜਿਹੜਾ ਫੋਨ
ਮੈਂ ਆ ਲੈਣੀ ਆ ਜਿਹੜੀ ਆ ਆਉਂਦੀ ਆ ਇੱਕ।
ਮੈਂ ਇਹ ਲੈਣੀ ਅਗਲੇ ਮਹੀਨੇ। ਚੱਲ ਸ਼ਹਿਰ ਨੂੰ।
ਸੀਟਾਂ ਨਾਲ ਆਉਂਦੇ ਉੱਡ ਜਾਣ ਕਿਸੇ ਪਾਸੇ।
ਇੱਟਾਂ ਰੱਖ ਲਈ ਜਾਂਦੇ ਉਹ ਚਾਰ ਪੰਜ।
ਕੱਚ ਕੱਚ ਕਰਦੇ ਆ।
ਲਓ ਵੀ ਆਪਾਂ ਆਏ ਆ ਬੂਟਿਆਂ ਨੂੰ ਪਾਣੀ ਪਾਉਣ ਦੀ ਉਲਟ ਪਾਸੇ ਦੀ, ਅੱਜ ਸ਼ੋਰੂਮ ਵਿੱਚ ਦੀ ਆਏ ਆ। ਕਬੂਤਰ ਅੱਗੇ ਘਰ ਵਾਲੀ ਸਾਈਡ ਤੋਂ ਆਉਂਦੇ ਹੁੰਦੇ ਸੀ।
ਮੰਗਾਉਂਦੀ ਰਹਿੰਦੀ ਆ।
ਹਾਂ ਦੇਖ ਲਾ, ਮੇਥੇ ਫੇਰ ਤੋਂ ਹੋ ਚੁੱਕੇ ਨੇ।
ਬੁੱਢੇ ਹੋ
ਇੱਧਰ ਹੋ ਗਿਆ ਧਨੀਆ, ਪਾਲਕ ਵਿਚਾਰੀ ਮੁਰਝਾ ਗਈ।
ਸੁੱਕਿਆ ਤਾਂ ਪਾਣੀ ਪਾਉਣਾ ਇਹ 'ਚ।
ਆ ਵੀ ਧਨੀਆ, ਪਾਲਕ, ਮੇਥੀ ਆਪਾਂ ਵੱਢ ਲਈ ਕੱਲ ਹਨਾ। ਮੇਥੀ ਦੀਆਂ ਦੋ ਕਿਆਰੀਆਂ ਵੱਢ ਲਈਆਂ। ਆ ਵੀ ਮੇਥੇ ਮੁੱਥੇ ਜੇ ਖੜੇ ਨੇ। ਚਲੋ ਪਾਈਏ ਪਾਣੀ।
ਇੱਧਰ ਪਾਣੀ ਮਾੜਾ ਜਿਹਾ ਖੋਲਦੀ ਆ ਮੈਂ।
ਲਓ ਵੀ ਪਾਣੀ ਪੈ ਗਿਆ ਸਾਰੇ ਬੂਟਿਆਂ ਨੂੰ। ਸ਼ੁਰੂ ਕੰਮ ਜਸਵਿੰਦਰ ਨੇ ਕਰਾਇਆ, ਐਂਡ ਜੋਤ ਨੇ ਕਰਾਇਆ। ਵੇਲਾਂ ਵੀ ਆਪਣੀਆਂ ਹੋ ਚੱਲੀਆਂ ਸਾਰੀਆਂ ਵਧੀਆ। ਓਏ ਜੋਤ ਆ ਦੇਖ ਮਿਰਚਾਂ ਲੱਗ ਰਹੀਆਂ ਇਹਨਾਂ ਨੂੰ। ਕਿੱਥੇ ਗਿਆ ਮਿਰਚਾਂ ਦਾ ਬੂਟਾ? ਮਿਰਚਾਂ ਲੱਗੀਆਂ ਇਹਨਾਂ ਨੂੰ ਆਹ ਹੈ। ਹਜੇ ਬੂਟਾ ਤਾਂ ਵੀ ਦੱਸ, ਤੂੰ ਤਾਂ ਪੂਰਾ ਉੱਗ ਖੜ, ਫਿਰ ਲੱਗ ਜਾਣਗੀਆਂ ਜਿਹੜੀਆਂ ਲਾਉਣੀਆਂ ਨੇ ਮਿਰਚਾਂ ਲਾਈ ਚੱਲੀ। ਫਿਰ ਤੂੰ ਤਾਂ ਪੂਰਾ ਧਰਤੀ ਚੋਂ ਬਾਹਰ ਨਿਕਲਿਆ। ਇੱਕ ਹੋਰ ਸੀ ਪਤਾ ਨੀ ਕਿਹੜਾ, ਆਹਾ ਸ਼ਾਇਦ। ਲੈ ਦੱਸ ਭਾਈ, ਭੋਰਾ ਕ ਬੂਟਾ ਫੁੱਲ ਨਿਕਲਣ ਲੱਗ ਗਏ।
ਹਾਏ, ਇਹ ਫੁੱਲ ਲੱਗਦੇ ਆ, ਫੁੱਲ ਪਹਿਲਾਂ ਫੁੱਲ ਲੱਗਦੇ ਆ ਪਹਿਲਾਂ।
ਇੱਧਰ ਟਮਾਟਰ ਦੇਖਣ ਲੱਗੇ ਹੋਏ ਨੇ। ਹੈ
ਆ ਆ ਫੁੱਲ ਲੱਗੂ ਇਹਦੇ।
ਲੈ ਦੱਸ, ਆ ਤਾਂ ਜਮਾ ਹੀ ਨਹੀਂ, ਇਹਨ ਤਾਂ ਜਮਾ ਹੀ ਐਂਡ ਕਰਾ ਛੱਡੀ ਆ ਕਹਿੰਦੇ। ਲੈ ਦੱਸ, ਗਿਣਵੇਂ ਪੱਤੇ ਨੇ ਇਹਦੇ, 1 2 3 4 5 6 7 ਪੱਤੇ ਨੇ ਇਹਦੇ ਗਿਣਵੇਂ।
ਹਾਂ,
ਲੈ ਦਿਖਦੀ ਆ ਭੋਰਾ ਗਮਲੇ 'ਚ ਹੈ। ਇਹਨੂੰ ਵੀ ਨਿਕਲਿਆ ਹੀ, ਮੈਂ ਤਾਂ ਇੱਥੇ ਦੇਖੀਆਂ ਸੀ ਇੱਥੇ। ਆਹ ਦੇ, ਆਹ ਵਾਲੇ ਨੂੰ ਤੇ ਆਹ ਵਾਲੇ ਨੂੰ। ਚਲੋ ਦੇਖਦੇ ਆ, ਹਫਤੇ ਚ ਲੱਗ ਜੂ ਪਤਾ ਕੀ ਆ। ਲਓ ਵੀ ਹੋ ਗਏ ਆਪਾਂ ਵਿਹਲੇ ਪਾਣੀ ਪਾ ਕੇ। ਹੈ ਕੀ ਕਰੇ, ਚਾਹ ਬਣਾ ਕੇ ਦੇ ਕੇ ਆਈ ਆ।
ਹੈ ਵੀਰਾ ਕੋਲੇ ਤਾਂ ਖੜਾ ਸੀ।
ਜੇ ਕਿਆ ਹੋ ਰਹਾ ਹੈ ਭਾਈ, ਜੇ ਕਿਆ ਹੋ ਰਹਾ ਹੈ? ਬਾਲਟੀਆਂ 'ਚ ਲੱਗਿਆ ਪਿਆ।
ਘੱਟ ਪਿਆ ਬੰਦੀ ਚ, ਘੱਟ ਪਿਆ ਮੈਂ ਹੋਰ।
ਦੇਖੀ ਕਾਤੇ ਨਾ ਪਾਉਣ ਲੱਗਿਆ ਆ ਚਮਚੇ ਨਾ
ਹੋਰ ਹੁਣ ਕੀ ਲਈ ਇੱਥੋਂ?
ਦਾਲ। ਹਾਏ ਰੱਬਾ, ਪਹਿਲਾਂ ਆ ਜਾਂਦੇ ਦੱਸ।
ਖਾ ਲੈਣੀ ਆ।
ਲਓ ਵੀ ਥੋੜੀ ਬਹੁਤੀ ਪੇਟ ਪੂਜਾ ਕਰਕੇ ਆਪਾਂ ਚੱਲੀਏ ਹੁਣ ਉੱਪਰ ਵੱਲ ਨੂੰ। ਥੋੜੇ ਜਿਹੇ ਰਾਈਸ ਆਪਾਂ ਆਪਣੇ ਲੈ ਲਏ ਨੇ, ਉੱਪਰ ਜਾ ਕੇ ਖਾਵਾਂਗੇ ਮਟਰ ਪਨੀਰ ਦੇ ਨਾਲ। ਹੁਣ ਦਾਲ ਦੇ ਨਾਲ ਖਾਦੇ, ਉੱਪਰ ਮਟਰ ਪਨੀਰ ਦੇ ਨਾਲ ਖਾਵਾਂਗੇ ਰਾਈਸ। ਚਲੋ ਚੱਲੀਏ। ਅੱਜ ਮੈਨੂੰ ਫੀਵਰ ਸੀ ਬਟ ਸਾਰਾ ਦਿਨ ਡਾਕਟਰ ਨੂੰ ਉਡੀਕਦੀ ਰਹੀ, ਆਇਆ ਹੀ ਨਹੀਂ, ਆਇਆ ਨਹੀਂ। ਹੁਣ ਡਾਕਟਰ ਆਇਆ, ਮੈਂ ਇੱਕ ਗੇੜਾ ਲਾ ਵੀ ਆਈ ਸੀ, ਮਿਲਿਆ ਨਹੀਂ। ਮੈਂ ਕਿਹਾ ਹੁਣ ਚਲੋ ਕੱਲ ਨੂੰ ਲਵਾਂਗੇ ਦਵਾਈ, ਹੁਣ ਦੇਖਦੇ ਹਾਂ ਜੇ ਕੋਈ ਪਈ ਹੋਈ ਉਹੀ ਲੈ ਲੈਂਦੇ ਆ।
ਕਿਉਂਕਿ ਕੱਲ ਅਸੀਂ ਰਸਤੇ 'ਚ ਆਉਂਦੇ ਹੋਏ ਠੰਡਾ ਠੰਡਾ ਕੋਲਡ ਡਰਿੰਕ ਪੀ ਲਿਆ, ਜਿਹਦੇ ਨਾਲ ਗਲੇ ਦੀ ਬਸ ਨਾ ਹੀ ਹੋ ਗਈ। ਚਲੋ ਕੋਈ ਨਹੀਂ, ਹੁੰਦਾ ਰਹਿੰਦਾ ਇੰਨਾ ਕੁ ਤਾਂ, ਕਿਉਂਕਿ ਕੋਲਡ ਡਰਿੰਕ ਬਹੁਤ ਜ਼ਿਆਦਾ ਠੰਡਾ ਸੀਗਾ। ਚਲੋ ਜੀ, ਚੱਲੀਏ ਫਿਰ ਉੱਪਰ। ਲਓ ਵੀ ਆਪਾਂ ਆਏ ਸੀ ਉੱਪਰ ਇੰਦਰਜੀਤ ਨੂੰ ਮਿਰਚਾਂ ਦਿਖਾਉਣ। ਦੇਖ ਲਿਆ ਮਿਰਚਾਂ? ਮਿਰਚਾਂ ਲੱਗੀਆਂ ਹੋਈਆਂ ਸਾਡੇ। ਅੱਠਵਾਂ ਅਜੂਬਾ, ਅੱਠਵਾਂ ਨਹੀਂ ਪਤਾ ਨੌਵਾਂ ਹੋ ਗਿਆ ਹੋਊਗਾ। ਪਾਣੀ ਬੰਦ ਕਰਤਾ, ਪੈਪ ਬੰਦ ਕਰਤਾ।
ਉਹ ਲੈ ਚੱਲੀ।
ਚਲੋ ਫਿਰ ਚੱਲੀਏ ਨੀਚੇ।
ਮਸ਼ੀਨ
ਚਲੋ ਆਓ। ਮਹਿਕ ਦੀ। ਚਲੋ। ਲਓ ਜੀ, ਟਾਈਮ ਹੋ ਗਿਆ 9:30 ਦਾ ਤੇ ਫੀਵਰ ਬਹੁਤ ਜ਼ਿਆਦਾ ਹੋ ਗਿਆ ਸੀ ਮੈਨੂੰ। ਇੰਦਰਜੀਤ ਨੇ ਹੁਣ ਦਵਾਈ ਲਿਆ ਕੇ ਦਿੱਤੀ। 102 ਤੇ ਚਲਿਆ ਗਿਆ ਸੀ ਤੇ ਹੁਣ ਥੋੜਾ ਠੀਕ ਹੈ ਦਵਾਈ ਲੈਣ ਦੇ ਨਾਲ, ਕਿਉਂਕਿ ਮੇਰਾ ਗਲਾ ਬਹੁਤ ਜ਼ਿਆਦਾ ਦਰਦ ਕਰ ਰਿਹਾ। ਕੱਲ ਬਹੁਤ ਹੀ ਠੰਡਾ ਕੋਲਡ ਡਰਿੰਕ ਪੀ ਲਿਆ, ਗਲਤੀ ਆਪਣੀ ਓ ਆ ਥੋੜੀ ਜੀ, ਕਿਉਂਕਿ ਇੱਕਦਮ ਮੌਸਮ ਚੇਂਜ ਹੋ ਰਿਹਾ ਤੇ ਇਦਾਂ ਲੱਗ ਰਿਹਾ ਕਿ ਗਰਮੀ ਆ, ਗਰਮੀ ਤਾਂ ਪੀਤਾ ਗਿਆ। ਵੈਸੇ ਮੈਨੂੰ ਲੱਗਿਆ ਹੀ ਸੀ ਉਦੋਂ ਕਿ ਬਹੁਤ ਠੰਡਾ ਆ, ਪਰ ਕੀ ਕਰੀਏ, ਚਲੋ ਕੋਈ ਗੱਲ ਨਹੀਂ, ਹੁਣ ਦਵਾਈਆਂ ਲਵਾਂਗੇ ਕੱਲ ਤੱਕ। ਇੱਧਰ ਭਾਈ ਸਾਹਿਬ ਨੂੰ ਵੀ ਨਹੀਂ ਸਾਹ ਆਉਂਦਾ।
ਉਹ ਕੱਲ ਨਾ ਫਰੂਟੀ ਪੀਤੀ ਸੀ।
ਹਾਂ, ਤੂੰ ਫਰੂਟੀ ਪੀਤੀ ਸੀ ਨਾ, ਠੰਡੀ ਸੀਗੀ ਤੇਰੇ ਵਾਲੀ ਵੀ? ਠੰਡੀ ਸੀ ਉਹਦੇ ਵਾਲੀ ਵੀ। ਸੋ ਚਲੋ ਜੀ, ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਕਰੀਏ ਐਂਡਿੰਗ ਤੇ ਮਿਲਦੇ ਹਾਂ ਇੱਕ ਕੱਲ ਨਵੀਂ ਵੀਡੀਓ ਦੇ ਵਿੱਚ। ਕੱਲ ਦਾ ਦਿਨ ਬਹੁਤ ਹੀ ਭੱਜ ਨੱਠ ਵਾਲਾ ਰਹਿਣ ਵਾਲਾ ਮੇਰੇ ਲਈ ਤੇ ਬਹੁਤ ਸਾਰੇ ਕੰਮ ਨੇ ਮੇਰੇ ਕਰਨ ਵਾਲੇ। ਸ਼ਹਿਰ ਦਾ ਗੇੜਾ ਸ਼ੇੜਾ ਲਾ ਕੇ ਆਵਾਂਗੇ। ਸੋ ਚਲੋ ਜੀ, ਇੱਥੇ ਹੀ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਐਂਡਿੰਗ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। Good night. Say good night.
Good night.
Good night.
Bye bye.
Bye.